ਆਮ ਆਦਮੀ ਪਾਰਟੀ ਨੇ ਇਲੈਕਸ਼ਨ ਵੋਟਾਂ ਅੱਜ ਸ਼ੁਰੂ ਹੋਈਆਂ ਪੈਣੀਆਂ, ਉਹ ਤੋਂ ਪਹਿਲਾਂ ਹੀ ਹਾਰ ਮੰਨ ਲਈ ਸੀ। ਜਿਵੇਂ ਪਿਛਲੇ ਮਹੀਨਿਆਂ ਤੋਂ ਅਕਾਲੀ ਆਗੂ ਨੂੰ ਡਰਾਉਣਾ, ਧਮਕਾਉਣਾ, ਪਰਚੇ, ਹਰ ਪ੍ਰਸ਼ਾਸਨ ਦਾ ਅਧਿਕਾਰੀ, ਹਰੇਕ ਡਿਪਾਰਟਮੈਂਟ ਦਾ ਅਧਿਕਾਰੀ ਸਰਕਾਰ ਦਾ ਗੁੱਲਾ ਬਣ ਕੇ ਕੰਮ ਕਰ ਰਿਹਾ ਸੀ। ਜਿਵੇਂ ਅਕਾਲੀ ਆਗੂ ਦੇ ਝੂਠੇ ਪਰਚੇ ਹੋਏ ਆ, ਕੁਝ ਦਿਨ ਪਹਿਲਾਂ ਮਾਨਯੋਗ ਚੋਣ ਕਮਿਸ਼ਨ ਦਾ ਡੰਡਾ ਪ੍ਰਸ਼ਾਸਨ ਤੇ ਚੱਲਿਆ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਆਵਾਜ਼ ਚੱਕੀ, ਉਹ ਤੋਂ ਬਾਅਦ ਮਾਨਯੋਗ ਚੋਣ ਕਮਿਸ਼ਨ ਨੇ ਜਿੱਥੇ ਅਧਿਕਾਰੀਆਂ ਨੂੰ ਪਰੇ ਕੀਤਾ, ਉੱਥੇ ਨਾਲ ਹੀ 24 ਘੰਟੇ 'ਚ ਇਨਕੁਆਇਰੀ ਦੇ ਹੁਕਮ ਦਿੱਤੇ। ਤੇ ਅੱਜ ਦਾ ਟ੍ਰਿਬਿਊਨ ਅਖਬਾਰ 'ਚ ਖਬਰ ਵੀ ਲੱਗੀ ਹੋਈ ਹੈ, ਇਹ ਵੱਡੀ ਜਿੱਤ ਹੈ ਅਕਾਲੀ ਦਲ ਦੀ। ਤੇ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਜਿਹੜੀ ਇਨਕੁਆਇਰੀ ਹੋਈ, ਉਹ ਇਨਕੁਆਇਰੀ 'ਚ ਇਹ ਗੱਲ ਸਾਬਤ ਹੋਈ ਹੈ ਕਿ ਇਹ ਪਰਚੇ ਇਲੈਕਸ਼ਨ ਤੋਂ ਅਕਾਲੀ ਦਲ ਦੇ ਆਗੂਆਂ ਨੂੰ ਪਿੰਡ ਪਿੰਡ ਤੋਂ ਪਰੇ ਕਰਨ ਲਈ, ਡਰਾਉਣ ਲਈ, ਧਮਕਾਉਣ ਲਈ, ਇਲੈਕਸ਼ਨ ਪ੍ਰਭਾਵਿਤ ਕਰਨ ਲਈ ਕੀਤੇ ਗਏ। ਝੂਠੀਆਂ FIR ਕੀਤੀਆਂ ਗਈਆਂ। ਬਾਹਰਲੇ, ਇਕੱਲੇ ਤਰਨਤਾਰਨ ਨਹੀਂ, ਬਾਹਰਲੇ ਜ਼ਿਲ੍ਹਿਆਂ 'ਚ ਵੀ ਜਿਹੜੀਆਂ FIR ਕਰਕੇ ਇੱਥੋਂ ਦੇ ਆਗੂਆਂ ਦੇ ਨਾਂ ਪਾ ਕੇ ਉਹਨਾਂ ਨੂੰ ਚੱਕਿਆ ਗਿਆ ਸੀ, ਉਹ ਸਾਰੇ ਆਗੂ ਜਿੱਥੇ ਰਾਤ ਆਪਣੇ ਆਪਣੇ ਘਰੇ ਪਹੁੰਚੇ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਉਹਦੀ ਲੜਾਈ ਲੜ ਰਹੇ ਸੀ ਅੱਗੇ ਹੋ ਕੇ ਪ੍ਰਧਾਨ ਸਾਹਿਬ, ਉੱਥੇ ਹੀ ਇਹ ਇਨਕੁਆਇਰੀ ਨੇ ਸਾਬਤ ਕਰ ਦਿੱਤਾ। ਦਾ ਟ੍ਰਿਬਿਊਨ 'ਚ ਖਬਰ ਵੀ ਲੱਗੀ ਹੋਈ ਹੈ ਅੱਜ ਕਿ ਇਹ ਝੂਠੇ ਪਰਚੇ ਇਲੈਕਸ਼ਨ ਜਿੱਤਣ ਲਈ ਆਮ ਆਦਮੀ ਪਾਰਟੀ ਨੇ ਕੀਤੇ। ਮੈਂ ਸਮਝਦਾ ਕਿ ਇਲੈਕਸ਼ਨ ਦੀਆਂ ਵੋਟਾਂ ਪੈਣ ਤੋਂ ਪਹਿਲਾਂ ਹੀ ਆਮ ਆਦਮੀ